आप एक काम करो ना, ये डाल लो, ये ज़्यादा अच्छे हैं। ये पाइनएप्पल्स ले लो, these are very good. ये रहा भाई, आपके आगे पड़े हुए। हाँ,
ਵਿਦੇਸ਼ 'ਚ ਇਕੱਲੇ ਭਾਰਤੀ ਜਾਂ ਪੰਜਾਬੀ ਨਹੀਂ ਜਾਂਦੇ, ਬਲਕਿ ਉਹਨਾਂ ਦੇ ਸੰਸਕਾਰ, ਰੀਤੀ ਰਿਵਾਜ ਤੇ ਹੋਰ ਬਹੁਤ ਕੁਝ ਨਾਲ ਜਾਂਦਾ ਹੈ। ਭਾਰਤ ਦੀ ਰਵਾਇਤ ਹੈ ਕਿ ਜਦੋਂ ਕੋਈ ਜਾਣਕਾਰ ਜਾਂ ਕੋਈ ਵੀ ਜ਼ਰੂਰਤਮੰਦ ਵਿਅਕਤੀ ਘਰ ਆਉਂਦਾ ਹੈ ਤਾਂ ਉਹਨੂੰ ਖਾਲੀ ਨਹੀਂ ਮੋੜਿਆ ਜਾਂਦਾ। ਤੇ ਗੱਲ ਜਦੋਂ ਖਾਣ ਪੀਣ ਤੇ ਜ਼ਰੂਰਤ ਦੀਆਂ ਚੀਜ਼ਾਂ ਦੀ ਹੋਵੇ ਤਾਂ ਪੰਜਾਬੀ ਦਿਲ ਖੋਲ੍ਹ ਕੇ ਲੰਗਰ ਤੱਕ ਲਗਾ ਦਿੰਦੇ ਨੇ। ਭਾਰਤੀਆਂ ਨੇ ਵਿਦੇਸ਼ ਦੀ ਧਰਤੀ ਤੇ ਵੀ ਕਈ ਅਜਿਹੀਆਂ ਸੰਸਥਾਵਾਂ ਸਥਾਪਿਤ ਕੀਤੀਆਂ ਨੇ ਜੋ ਬਿਨਾਂ ਕਿਸੇ ਭੇਦਭਾਵ ਦੇ ਲੋਕ ਸੇਵਾ ਲਈ ਤਤਪਰ ਰਹਿੰਦੀਆਂ ਨੇ ਤੇ ਕਈ ਵਾਰ ਇਕੱਲਾ ਵਿਅਕਤੀ ਹੀ ਇੱਕ ਸੰਸਥਾ ਬਣ ਜਾਂਦਾ ਹੈ। ਅਜਿਹੇ ਹੀ ਸ਼ਖਸ ਨੇ ਵਿਸ਼ਾਲ ਖੰਨਾ, ਜੋ ਕੈਨੇਡਾ ਖਾਸ ਕਰ ਜੀ ਟੀ ਏ 'ਚ ਖਿੱਚ ਦਾ ਕੇਂਦਰ ਬਣੇ ਹੋਏ ਨੇ। ਵਿਸ਼ਾਲ ਖੰਨਾ ਸਾਈਂ ਧਾਮ ਫੂਡ ਬੈਂਕ ਨਾਮੀ ਸੰਸਥਾ ਚਲਾ ਰਹੇ ਨੇ, ਜੋ ਸਿੱਧੇ ਸਾਦੇ ਸਧਾਰਨ ਪਹਿਰਾਵੇ ਵਾਲੇ ਇਨਸਾਨ ਨੇ। ਬਿਨਾਂ ਕਿਸੇ ਸਵਾਰਥ, ਭੇਦਭਾਵ, ਬਿਨਾਂ ਧਰਮ ਜਾਤੀ ਦੇ ਲੱਖਾਂ ਬੇਘਰਿਆਂ ਨੂੰ ਉਹ ਭੋਜਨ ਮੁਹੱਈਆ ਕਰਵਾ ਰਹੇ ਨੇ। ਅਕਸਰ ਨੰਗੇ ਪੈਰੀਂ ਰਹਿਣ ਵਾਲੇ ਵਿਸ਼ਾਲ ਖੰਨਾ ਤੇ ਪ੍ਰਮਾਤਮਾ ਦੀ ਮਿਹਰ ਹੈ, ਪੈਸੇ ਦੀ ਕੋਈ ਕਮੀ ਨਹੀਂ। ਉਹ ਦਿਲ ਦੇ ਵੀ ਅਮੀਰ ਨੇ ਤੇ ਨੇਕ ਇਨਸਾਨ ਨੇ। ਸਾਈਂ ਧਾਮ ਫੂਡ ਬੈਂਕ ਦੀ ਖਾਸੀਅਤ ਹੈ ਕਿ ਇਹਨਾਂ ਵੱਲੋਂ ਹਰ ਧਰਮ, ਹਰ ਕਲਚਰ ਤੇ ਹਰੇਕ ਵਿਅਕਤੀ ਦੀ ਜ਼ਰੂਰਤ ਦੇ ਮੁਤਾਬਕ ਭੋਜਨ ਮੁਹੱਈਆ ਕਰਵਾਇਆ ਜਾਂਦਾ ਹੈ। ਕਾਰਨ ਇਹ ਹੈ ਕਿ ਕੈਨੇਡਾ ਇੱਕ ਮਲਟੀ ਕਲਚਰ ਕੰਟਰੀ ਹੈ। ਆਓ ਜਾਣਦੇ ਹਾਂ ਵਿਸ਼ਾਲ ਖੰਨਾ ਤੇ ਉਹਨਾਂ ਦੀ ਇਸ ਸੰਸਥਾ ਦਾ ਸਫ਼ਰ ਕਦੋਂ ਤੇ ਕਿਵੇਂ ਸ਼ੁਰੂ ਹੋਇਆ।
Saidham food bank ਦੋ ਹਜ਼ਾਰ ਬਾਰਾਂ ਤੋਂ ਸ਼ੁਰੂ ਹੋਣ ਤੋਂ ਬਾਅਦ ਅੱਜ ਤੱਕ ਦੀ ਯਾਤਰਾ ਜਿਸ ਤਰ੍ਹਾਂ ਚੱਲਦੀ ਜਾ ਰਹੀ ਹੈ, ਜਿਸ ਤਰ੍ਹਾਂ ਆ ਰਹੀ ਹੈ, ਪ੍ਰਮਾਤਮਾ ਬੜੀ ਕਿਰਪਾ ਕਰਦਾ। ਅੱਜ ਜਿਸ ਲੋਕੇਸ਼ਨ ਤੇ ਅਸੀਂ ਖੜੇ ਹਾਂ ਇਟੋਬੀਕੋ, ਤੁਸੀਂ ਪਿੱਛੇ ਕੁਝ ਨੰਬਰਸ ਦੇਖ ਰਹੇ ਹੋ। ਇਹ ਨੰਬਰ ਸਾਡੇ ਪਿਛਲੇ ਸਾਲ ਦੇ ਨੰਬਰ ਨੇ।
ਔਰ ਇਹਨਾਂ ਨੰਬਰਾਂ ਤੋਂ ਜਾਣ ਤੋਂ ਪਹਿਲਾਂ ਤੁਹਾਨੂੰ ਆਪਣੀ ਇੱਕ ਦਿਨਚਰਿਆ ਦੱਸਦੇ ਹਾਂ ਕਿ ਵੀ ਸਾਡੇ ਕੋਲ ਪੰਦਰਾਂ ਸਟਾਫ, ਚਾਲੀ ਤੋਂ ਉੱਤੇ ਡੇਲੀ ਵੋਲੰਟੀਅਰਸ, ਉਹਨਾਂ ਦਾ ਰੂਟੀਨ ਕੀ ਆ। ਰੋਜ਼ ਸਵੇਰੇ ਸਭ ਤੋਂ ਪਹਿਲਾ ਕੰਮ ਹੁੰਦਾ ਹੈ ਗੱਡੀਆਂ ਨੂੰ ਲੋਡ ਕਰਨਾ। ਜਿਹੜੀਆਂ ਡਿਲੀਵਰੀਆਂ ਘਰ ਘਰ ਪਹੁੰਚਣੀਆਂ ਨੇ ਛੱਬੀ ਸ਼ਹਿਰਾਂ 'ਚ, ਪਰ ਡੇ ਦੀ ਦੋ ਤੋਂ ਤਿੰਨ ਲਿਸਟ ਹੋਏਗੀ, ਜਿਹਦੇ 'ਚ ਕਲਚਰਲੀ, ਮੈਡੀਕਲੀ ਐਪਰੋਪਰੀਏਟ ਗਰੋਸਰੀ, ਹਰ ਬੰਦੇ ਦੀ ਵੱਖ-ਵੱਖ ਲੋੜ ਹੁੰਦੀ ਹੈ, ਨਾਨ ਪੈਰਿਸ਼ੇਬਲ, ਪੈਰਿਸ਼ੇਬਲ, ਡੇਅਰੀ, ਸਾਰਾ ਮਿਕਸ ਕਰਕੇ।
So we we are serving Brampton. So Sunday morning service we do in Brampton, downtown Brampton. So this is only for the homeless people. So homeless people and some seniors, we serve them. So typically about eight items, seven to eight items we try our minimum, in which a very healthy, healthy uh, kind of a uh, package we try, prepare. There will be soup, stew kind of thing. There will be fruit. There will be uh, water or chocolate milk or yogurt. Uh, there'll be some bread. There'll be some snacks. So we kind of try to add up to seven to eight items. And sometimes we also get ready to eat food, uh, in which we have some salad and some, uh, what do you call, uh, uh, you know, mixed pasta and things like that. So we try to prepare a bag in such a way. So we there is always a lineup when we go to Brampton. So, and uh, we serve about one hundred people.
ਤੇ ਦੇਖਿਆ ਜਾਂਦਾ ਹੈ ਵੀ ਜਿਹੜੇ ਫੂਡ ਬੈਂਕਾਂ ਨੇ, ਛੋਟੇ ਚਰਚਾਂ ਨੇ ਆਉਣਾ, ਉਹਨਾਂ ਦਾ ਉਹਨਾਂ ਵਾਸਤੇ ਤਿਆਰੀ ਕੀਤੀ ਜਾਂਦੀ ਹੈ ਕਿ ਬਈ ਉਹਨਾਂ ਨੇ ਆਉਣਾ, ਉਹਨਾਂ ਨੂੰ ਕੀ ਕੀ ਦੇਣਾ, ਡਿਸਟ੍ਰੀਬਿਊਟ ਕਰਨਾ, ਉਹ ਕੀਤਾ ਜਾਂਦਾ। ਉਸ ਤੋਂ ਨਾਲ ਨਾਲ ਫਿਰ ਅਗਲੇ ਦਿਨ ਦੀ ਤਿਆਰੀ ਔਰ ਜਿਹੜਾ ਸਮਾਨ ਅੰਦਰ ਆਇਆ ਹੋਇਆ ਉਹਦੀ ਸੌਰਟਿੰਗ ਸ਼ੁਰੂ ਹੁੰਦੀ ਹੈ। ਪ੍ਰੋਡਕਟਸ ਨੂੰ ਵੱਖ-ਵੱਖ ਕੀਤਾ ਜਾਂਦਾ ਹੈ, ਅਲੱਗ-ਅਲੱਗ ਸ਼ੈਲਫਾਂ ਤੇ ਲਗਾਉਣ ਵਾਸਤੇ ਉਹਨੂੰ ਤਿਆਰੀ ਕਰਦੇ ਹਾਂ ਔਰ ਫਿਰ ਅਗਲੇ ਦਿਨ ਦੀ ਤਿਆਰੀ ਦੀ ਸੌਰਟਿੰਗ ਹੁੰਦੀ ਹੈ, ਵਿੱਚ recycle, garbage, cleaning, hygiene, administration, customer service, ਬਹੁਤ ਸਾਰੀ ਚੀਜ਼ਾਂ ਨਾਲ ਨਾਲ ਚੱਲਦੀਆਂ। ਕਈ ਨਵੇਂ ਬੱਚਿਆਂ ਦੀ ਆਉਂਦੇ ਨੇ ਜਿਹੜੇ ਜਿਨ੍ਹਾਂ ਨੂੰ ਹੈਲਪ ਚਾਹੀਦੀ ਹੁੰਦੀ ਹੈ ਆਪਣਾ ਕੋਆਪ ਕਰਨ ਵਾਸਤੇ। ਕੁਝ ਬੱਚੇ ਆਉਂਦੇ ਨੇ ਆਪਣੇ ਕੋਲ ਜਿਨ੍ਹਾਂ ਨੇ ਆਪਣੀ ਗਰੋਸਰੀ ਲੈਣੀ ਹੁੰਦੀ ਹੈ, ਕੁਝ ਵਾਕ ਇਨ ਆਉਂਦੇ ਨੇ ਐਮਰਜੈਂਸੀ, ਕਿਉਂਕਿ ਅੱਜ ਦਾ ਮਸਲਾ ਜਿਹੜਾ ਹੈ ਉਹ ਫੂਡ ਇਨਸਿਕਿਉਰਿਟੀ ਨਹੀਂ ਰਹਿ ਗਿਆ, ਉਹ ਫੂਡ ਅਨਅਫੋਰਡੇਬਿਲਿਟੀ ਹੋ ਗਿਆ। ਦੋਨੋਂ ਚੀਜ਼ਾਂ 'ਚ ਬੜਾ ਪੈਰਲਲ ਡਿਫਰੈਂਸ। ਇੱਕ ਤਾਂ ਬੰਦਾ ਹੈਗਾ ਵੀ ਮੇਰੇ ਕੋਲ ਹੈ ਹੀ ਨਹੀਂ, ਇੱਕ ਹੈਗਾ ਮੇਰੇ ਕੋਲ ਆਂਦੀ ਹੈ, ਕਮਾਈ ਹੈ, ਲੇਕਿਨ ਮੈਂ ਉਹਨੂੰ ਕਰ ਨਹੀਂ ਸਕਦਾ ਕਿਉਂਕਿ ਮੈਂ ਖਰਚੇ ਕਿਹੜੇ ਰੱਖਾਂ ਤੇ ਕਿਹੜੇ ਛੱਡਾਂ। ਇੱਕ ਔਖ ਹੁੰਦੀ ਆ, ਉਹ ਫਿਰ ਡੇ ਟੂ ਡੇ ਰੂਟੀਨ ਚੱਲਦਾ। ਅਸੀਂ ਆਪਣੀ ਤਰਫੋਂ ਸਾਰਾ ਸਾਰਾ ਸਟਾਫ ਸਾਰਾ ਅਸੀਂ ਸਾਰੇ ਰਲ ਕੇ ਟਰੈਵਲ ਕਰ ਰਹੇ ਹਾਂ। ਅਸੀਂ ਜ- ਵੱਖ-ਵੱਖ ਥਾਵਾਂ ਤੇ ਫਾਰਮ ਹਾਊਸਿਸ ਨੂੰ ਮਿਲ ਰਹੇ ਹਾਂ, ਟਰੱਕਿੰਗ ਕੰਪਨੀਜ਼, ਲੋਕਾਂ ਨੂੰ ਰਿਕੁਐਸਟ ਕਰ ਰਹੇ ਹਾਂ, ਹੋਲਸੇਲਰਸ, ਇੰਪੋਰਟਰਸ, ਕਿ ਵੀ ਤੁਹਾਡੇ ਕੋਲ ਜੋ ਵੀ ਸਮਾਨ ਬਚਦਾ ਹੈ ਸਾਨੂੰ ਦੱਸੀ, ਅਸੀਂ ਆ ਕੇ ਲੈ ਜਾਵਾਂਗੇ, ਕਿਉਂਕਿ ਅੱਜ ਸਾਡੇ ਲੋਕਾਂ ਨੂੰ ਖਾਲੀ ਨਾਨ ਪੈਰਿਸ਼ੇਬਲ ਖਾਣਾ ਨਹੀਂ, ਫਰੈਸ਼ ਪ੍ਰੋਡਿਊਸ ਚਾਹੀਦਾ, ਫਲ ਔਰ ਸਬਜ਼ੀਆਂ ਚਾਹੀਦੀਆਂ ਨੇ। ਉਹਦੇ ਵਾਸਤੇ ਅਸੀਂ ਜੱਦੋ ਜਹਿਦ ਲੋੜ ਲੱਗਦੇ ਹਾਂ ਕਿ ਬਈ ਜਿੱਥੋਂ ਵੀ ਹੋ ਕੇ ਲਿਆਇਆ ਜਾਏ। ਜੇ ਆਪਾਂ ਨੰਬਰਾਂ ਦੀ ਗੱਲ ਕਰੀਏ ਤੇ ਜਦੋਂ ਅਸੀਂ ਯਾਤਰਾ ਸ਼ੁਰੂ ਕੀਤੀ ਦੋ ਹਜ਼ਾਰ ਬਾਰਾਂ, ਸਾਨੂੰ ਲੱਗਦਾ ਵੀ ਸੌ ਪੰਜਾਹ ਦੋ ਸੌ ਬੰਦਾ ਮਹੀਨੇ ਦੇ ਮਹੀਨੇ ਚੱਲ ਜਾਊਗਾ। ਅੱਜ ਦੋ ਹਜ਼ਾਰ ਪੱਚੀ ਚ ਆਉਂਦੇ ਆਉਂਦੇ ਇਹ ਨੰਬਰ ਇੰਨਾ ਵੱਧ ਚੁੱਕਾ ਹੈ। ਇਹ ਤੁਹਾਡੇ ਪਿੱਛੇ ਜਿਹੜੇ ਨੰਬਰ ਦੇਖ ਰਹੇ ਹੋ, ਇਹ ਪਿਛਲੇ ਸਾਲ ਦੇ ਨੰਬਰ ਨੇ। ਪਿਛਲੇ ਸਾਲ ਜੂਨ ਵਿੱਚ ਪੋਸਟਰ ਤਿਆਰ ਹੋਇਆ ਸੀਗਾ ਸਾਡੇ ਸੀਨੀਅਰਸ ਦੇ ਇਵੈਂਟ ਤੇ। ਵਾਧਾ ਕਾਹਦਾ ਹੋਇਆ? ਅਨਅਫੋਰਡੇਬਿਲਿਟੀ ਦਾ ਵਾਧਾ ਹੋਇਆ। ਸਾਡੇ ਕੋਲ ਡੇ ਬਾਈ ਡੇ ਕਈ ਹਲੇ ਵੀ ਬਿਲਡਿੰਗਸ, ਵੀਹ ਤੋਂ ਉੱਤੇ ਬਿਲਡਿੰਗਸ ਸਾਡੇ ਕੋਲ ਜਿਹੜੀਆਂ ਸੀਨੀਅਰਸ ਦੀ ਨੇ, ਹਲੇ ਹੌਲੀ ਹੌਲੀ ਉਹਨੂੰ ਐਡ ਕਰ ਰਹੇ ਹਾਂ। ਟੋਰਾਂਟੋ ਚੋਂ, ਰੀਜਨ ਆਫ ਪੀਲ ਚੋਂ, ਹਸਪੀਟਲਸ ਚੋਂ, ਵਕਫ ਹੌਲੀ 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 ਡਾਕਟਰਸ ਦੇ ਰੈਫਰੈਂਸ ਤੋਂ, ਓ ਡੀ ਐਸ ਪੀ ਦੇ, ਉਹ ਵੱਧ ਰਹੇ ਨੇ। ਸਭ ਤੋਂ ਵੱਡੀ ਸ਼ੌਕਿੰਗ ਗੱਲ ਸੀਗੀ ਕਿ ਬਈ ਜਿਹੜੇ ਬੱਚੇ ਸਕੂਲ ਜਾਂਦੇ ਨੇ ਬਿਨਾਂ ਬ੍ਰੇਕਫਾਸਟ ਦੇ, ਉਹ ਨੰਬਰ ਬਹੁਤ ਹੈ। ਤੁਸੀਂ ਸੋਚ ਕੇ ਦੇਖੋ, ਬੱਚਾ ਭੁੱਖਾ ਘਰੋਂ ਸਕੂਲ ਜਾਏ, ਉਹਨੇ ਕੀ ਪੜ੍ਹਨਾ? ਸ਼ਾਮੀ ਹੁਣ ਉਹ ਸੋਚੇਗਾ ਕਿਸੇ ਬੱਚੇ ਬੱਚੇ ਦੇ ਬੈਗ ਤੋਂ ਕੁਝ ਲੈ ਲਾਂ, ਕੁਝ ਗਿਰਿਆ ਖਾ ਲਾਂ, ਕੀ ਕਰਾਂ, ਉਹਨੇ ਕਿਸ ਤਰ੍ਹਾਂ ਰਹੇਗਾ? ਉਹ ਨੰਬਰ ਸਾਡੇ ਵੱਧ ਗਏ ਨੇ। ਅਸੀਂ ਉਸੇ ਨਵੀਂ ਨਵੇਂ ਕੋਸ਼ਿਸ਼ਾਂ ਲੱਗੇ ਹਾਂ ਕਿ ਜਿਹਦੇ ਬੱਚਿਆਂ ਨੂੰ ਹਾਈਜੀਨ ਬੈਸਟ ਪ੍ਰੋਡਕਟ ਕਿਸ ਤਰ੍ਹਾਂ ਬਣਾ ਕੇ ਦਿੱਤਾ ਜਾਏ, ਉੱਤੇ ਕੰਮ ਕਰ ਰਹੇ ਹਾਂ ਅਸੀਂ। ਇੰਡੀਪੈਂਡੈਂਟ ਫੂਡ ਬੈਂਕ ਹੋਣ ਕਰਕੇ ਸਾਨੂੰ ਸਭ ਤੋਂ ਜ਼ਿਆਦਾ ਲੋੜ ਕਮਿਊਨਿਟੀ ਦੀ ਆ। ਗਵਰਨਮੈਂਟ ਤੋਂ, ਸਰਕਾਰਾਂ ਤੋਂ ਕੋਸ਼ਿਸ਼ ਕਰਦੇ ਹਾਂ, ਲੇਕਿਨ ਇੰਡੀਪੈਂਡੈਂਟ ਹੋਣ ਕਰਕੇ ਸ਼ਾਇਦ ਉਹਨਾਂ ਦੀ ਲਿਮਿਟੇਸ਼ਨ ਨੇ ਸਾਨੂੰ ਹੈਲਪ ਕਰਨ ਦੀ ਜਾਂ ਕੀ ਚਾਹੇ ਸਾਨੂੰ ਨਹੀਂ ਪਤਾ। ਲੇਕਿਨ ਤੁਹਾਡੇ ਅੱਗੇ ਇੱਕ ਬੇਨਤੀ ਜ਼ਰੂਰ ਚਾਹੁੰਦੇ ਹਾਂ ਅੱਜ ਕਰਨੀ ਕਿ ਤੁਹਾਡੀ ਸਪੋਰਟ ਬਿਨਾਂ ਪੋਸੀਬਲ ਨਹੀਂ ਹੈ। ਕਿਸ ਤਰ੍ਹਾਂ ਅਸੀਂ ਕੁਝ ਵਾਧਾ ਨਹੀਂ, ਇੰਨੀ ਬੇਨਤੀ ਹੈ ਕਿ ਅਗਰ ਹਰ ਪਰਿਵਾਰ ਚੋਂ ਇੱਕ ਬੰਦਾ ਸਾਨੂੰ ਸਿਰਫ ਇੱਕ ਮਹੀਨੇ ਦਾ ਵੀਹ ਡਾਲਰ ਡੋਨੇਟ ਕਰ ਸਕਦਾ, ਸਿਰਫ ਸਾਡੇ ਵਾਸਤੇ ਬਹੁਤ ਆ। ਅਸੀਂ ਹੌਲੀ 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 ਉਹਨੂੰ ਇਕੱਠਾ ਕਰ, ਕਾਰਨ ਕੀ ਹੈ ਕਿ ਜਿਹੜੀ ਜਗ੍ਹਾ ਦਾ ਰੈਂਟ, ਖਰਚੇ ਔਰ ਸਾਡਾ ਹੰਡਰਡ ਪਰਸੈਂਟ ਜਿਹੜਾ ਪੈਸਾ ਹੈ, ਉਹ ਸਿਰਫ ਔਰ ਸਿਰਫ ਇਹਨੂੰ ਆਪਰੇਸ਼ਨ 'ਚ ਜਾਂਦਾ, ਇਹਦੇ ਇਹਨੂੰ ਰਨ ਕਰਨ, ਕਿਤੇ ਹੋਰ ਨਹੀਂ ਜਾਂਦਾ, ਕਿਤੇ ਹੋਰ ਨਹੀਂ ਕਰਨਾ ਕੁਝ ਕਰਨਾ, ਇੱਕ ਇੱਕ ਪੈਸਾ ਉਹਦੇ 'ਚ ਲੱਗਦਾ। ਤੁਸੀਂ ਸਾਡੇ ਨਾਲ ਜੁੜ ਕੇ ਫੂਡ ਡਰਾਈਵਸ ਕਰ ਸਕਦੇ ਹੋ, ਤੁਸੀਂ ਸਾਡੇ ਨਾਲ ਲੱਗ ਕੇ ਫੰਡ ਡਰਾਈਵਸ ਕਰ ਸਕਦੇ ਹੋ। ਹੁਣ ਸਾਡੇ ਕੁਝ ਇਵੈਂਟਸ ਆ ਰਹੇ ਨੇ, ਉਹਦੇ 'ਚ ਪਾਰਟਿਸਿਪੇਟ ਸਾਨੂੰ ਕਰਕੇ ਸਪੋਰਟ ਕਰ ਸਕਦੇ ਹੋ। ਔਰ ਨਾਲ ਨਾਲ ਅਸੀਂ ਤੁਹਾਡੇ ਨਾਲ ਜੁੜ ਕੇ ਜਿਹਨਾਂ ਘਰਾਂ 'ਚ ਰਾਤੀ ਸੌਣ ਵੇਲੇ ਖਾਣਾ ਰਾਸ਼ਨ ਨਹੀਂ ਹੈ, ਉਹਨਾਂ ਦੇ ਰਾਹੀਂ ਘਰ ਪਹੁੰਚ ਸਕਦੇ।
ਤੁਹਾਨੂੰ ਲੱਗਦਾ ਤੁਹਾਡੇ ਅੜੋਸ ਪੜੋਸ ਵਿੱਚ, ਤੁਹਾਡੀ ਜਾਣਕਾਰੀ 'ਚ, ਛੱਬੀ ਸ਼ਹਿਰਾਂ 'ਚ ਕਿੱਥੇ ਵੀ, ਚਾਹੇ ਰੀਜਨ ਆਫ ਪੀਲ ਹੈ, ਯਾਰਕ ਹੈ, ਟੋਰਾਂਟੋ ਪੂਰਾ ਹੈ, ਇਟੋਬੀਕੋ ਰੈਕਸਡੇਲ ਤੋਂ ਲੈ ਕੇ ਸਕਾਰਬਰੋ ਤੱਕਨ, ਹਮ ਹੈਮਿਲਟਨ ਸਟੋਨੀ ਕ੍ਰੀਕ ਦੇ ਏਰੀਆ, ਹਾਲਟਨ ਦਾ ਏਰੀਆ, ਕਿੱਥੇ ਵੀ ਤੁਹਾਨੂੰ ਲੱਗਦਾ ਕਿ ਕੋਈ ਬੰਦਾ ਰਾਤੀ ਉਹਨਾਂ ਦੇ ਘਰ 'ਚ ਕਿਸੇ ਵੀ ਕਾਰਨ, ਉਹ ਵੀ ਸਾਨੂੰ ਸੇਵਾ ਦਿਓ। ਸਾਡੇ ਸੱਤ ਹੋਮਲੈਸ ਸਟੇਸ਼ਨਸ ਹੈਗੇ ਨੇ ਵੱਖ-ਵੱਖ, ਹਰ ਹਫਤੇ ਵੀਕਐਂਡ ਤੋਂ ਉੱਥੇ ਸੇਵਾ ਹੁੰਦੀ ਹੈ। ਤੁਸੀਂ ਸਾਰਿਆਂ ਨੇ ਸੁਣਿਆ ਕਿ ਅਸੀਂ culturally medically appropriate grocery deliver ਕਰਦੇ ਆ। ਭਾਵੇਂ ਤੁਸੀਂ ਇਟਾਲੀਅਨ ਹੋ, ਰਸ਼ੀਅਨ ਹੋ, ਸਪੈਨਿਸ਼ ਬੋਲਦੇ ਹੋ, ਤੁਸੀਂ ਅਰਬ ਤੋਂ ਹੈਗੇ ਹੋ, ਤੁਸੀਂ ਕਿੱਥੇ ਵੀ ਦੇਸ਼ ਤੋਂ ਹੋ, ਤੁਹਾਡਾ ਬੈਕਗ੍ਰਾਉਂਡ ਕਿਸੇ ਸਪੈਸੀਫਿਕ ਫੂਡ ਤੇ, ਉਹ ਕਰਦੇ ਆਏ ਹਾਂ ਅਸੀਂ ਇੰਨੇ ਸਾਲਾਂ ਤੋਂ ਘਰ ਘਰ। ਲੇਕਿਨ ਇੱਕ ਚੀਜ਼ ਹੋਰ ਵਧੀਆ ਦੱਸਦੇ ਹਾਂ ਤੁਹਾਨੂੰ। ਜਦੋਂ ਇਹ ਸਭ ਚੱਲ ਰਿਹਾ ਸੀ ਪਿਛਲੇ ਸਾਲ, ਜਦੋਂ ਅਨਅਫੋਰਡੇਬਿਲਟੀ ਵਧਣੀ ਸ਼ੁਰੂ ਹੋਈ ਮਾਰਕੀਟ ਦੇ ਅੰਦਰ, ਤਾਂ ਇੱਕ ਬੜੀ ਭਾਰੀ ਚੀਜ਼ ਸਾਹਮਣੇ ਆਈ ਕਿ ਬਈ ਜਿਹੜੇ ਸੰਗਤ ਜਿਹੜੀ ਕਮਾ ਰਹੀ ਹੈ, ਪੈਸਾ ਕਰ ਰਹੇ ਨੇ, ਉਹਨਾਂ ਵਾਸਤੇ ਬੜਾ ਔਖਾ ਹੈ। ਉਹ ਉਹਨਾਂ ਵਾਸਤੇ ਅਸੀਂ, ਤੁਸੀਂ ਫਲੀ ਮਾਰਕੀਟ ਸੁਣਿਆ ਹੋਗਾ, ਅਸੀਂ ਇੱਕ ਫ੍ਰੀ ਮਾਰਕੀਟ ਲੈ ਕੇ ਆਏ ਹਾਂ, ਟੋਟਲ ਫ੍ਰੀ ਮਾਰਕੀਟ ਬਰੈਂਪਟਨ, ਮਾਲਟਨ, ਟੋਰਾਂਟੋ। ਲੋਕਾਂ ਨੂੰ ਆਵਾਜ਼ ਦਿੱਤੀ ਜਾਂਦੀ ਹੈ ਵੀ ਤੁਸੀਂ ਰਜਿਸਟਰ ਕਰਕੇ ਆਓ, ਔਰ ਹਰ ਮਲਟੀ ਕਲਚਰਲ ਡਾਈਵਰਸਿਟੀ ਦੇ ਨਾਲ ਲੋਕੀ ਆਉਂਦੇ ਨੇ। ਉਹਨਾਂ ਨੂੰ ਇਹ ਪਤਾ ਲੱਗਿਆ ਵੀ ਹਰ ਤਰੀਕੇ ਦੀ ਚੀਜ਼ ਮਿਲ ਜਾਂਦੀ ਹੈ ਉੱਥੇ। ਕੁਛ ਨਹੀਂ ਕਰਨਾ, ਲਾਈਨ ਵਿੱਚ ਆਓ, ਜੋ ਤੁਹਾਨੂੰ ਚਾਹੀਦਾ ਪਲੀਜ਼ ਤਿਲ ਫੁੱਲ ਲੈ ਕੇ ਜਾਓ। ਔਰ ਇਹ ਇੰਨੀ ਤੇਜ਼ੀ ਨਾਲ ਵੱਧ ਰਹੀ ਹੈ। ਜਦੋਂ ਸ਼ੁਰੂ ਕੀਤੀ ਸੀ ਅਸੀਂ ਬਰੈਂਪਟਨ ਮਾਰਕੀਟ, ਤਾਂ ਉਸ ਸਮੇਂ ਢਾਈ ਸੌ ਤਿੰਨ ਸੌ ਬੰਦਾ ਸੀ, ਅੱਜ ਬਾਰਾਂ ਸੌ ਤੋਂ ਚੌਦਾਂ ਸੌ ਬੰਦਾ ਲਾਈਨ ਵਿੱਚ ਹੁੰਦਾ। ਸਿਰਫ ਇੱਕ ਸ਼ਹਿਰ ਦੀ ਗੱਲ ਕਰ ਰਹੇ ਹਾਂ, ਮਾਲਟਨ, ਟੋਰਾਂਟੋ ਵੱਖ ਹੈ। ਇਹ ਸਿਰਫ ਇਸ ਕਰਕੇ ਸ਼ੁਰੂ ਕੀਤਾ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਵੀ ਜਿਹੜੇ ਬੰਦੇ ਕਮਾ ਕਮਰ ਕਰ ਰਹੇ ਨੇ ਅਨਅਫੋਰਡੇਬਿਲਟੀ ਦੇ ਸਰ, ਉਹ ਕਿਤੇ ਝਿਜਕ ਹੈਗੀ ਹੈ ਬਈ ਅਸੀਂ ਫੂਡ ਬੈਂਕ ਤੋਂ ਖਾਣਾ ਲੈਣ ਜਾਈਏ। ਉਹਨਾਂ ਵਾਸਤੇ ਸੌਖਾ ਰਾਹ ਕੱਢਤਾ, ਤੁਹਾਨੂੰ ਜਾਣਾ ਨਹੀਂ ਪੈਣਾ, ਚੁੱਪਚਾਪ ਆਓ, ਕਿਸੇ ਨੇ ਕੁਛ ਨਹੀਂ ਕਰਨਾ, ਲੈ ਆਓ ਤਾਂ ਆਪਣਾ ਕਰੋ। ਇਹ ਅਸੀਂ ਕਲਚਰਲੀ ਮੈਡੀਕਲੀ ਦਾ ਧਿਆਨ ਕਰਕੇ ਇਹਨੂੰ ਕੀਤਾ। ਤੁਹਾਡੇ ਸਭ ਨੂੰ ਸਿਰਫ ਇੱਕ ਚੀਜ਼ ਦੀ ਕਹਿੰਦੇ ਆ, ਸਾਡੀ ਸਭ ਜਾਣਦੇ ਆ ਭੁੱਖ ਕੀ ਹੈ, ਵੱਡਾ ਹੋਵੇ, ਬੱਚਾ ਹੋਵੇ, ਬਜ਼ੁਰਗ ਹੋਵੇ, ਹੋਮਲੈਸ ਹੋਵੇ, ਕੋਈ ਵੀ ਹੋਵੇ। ਜਿਸ ਦਿਨ ਇਹ ਸੋਚ ਲਾਂਗੇ ਕਿ ਅੱਜ ਇੱਕ ਬੰਦੇ ਦੀ ਭੁੱਖ, ਉਹਦੇ ਵਾਸਤੇ ਅਸੀਂ ਕਦਮ ਚੁੱਕਣਾ, ਬਾਕੀ ਸਾਰੇ ਰਸਤੇ ਆਪਣੇ ਬਣ ਜਾਣਗੇ। ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿੰਦਾ। ਅਸੀਂ ਸਾਰੇ ਜਾਣਦੇ ਹਾਂ, ਆਪਣੀ ਗਰੋਸਰੀਆਂ ਕਰਦੇ ਹਾਂ, ਸਾਨੂੰ ਪਤਾ ਅੱਜ ਕੀ ਹਾਲਾਤ ਨੇ। ਤੁਹਾਡੇ ਇੱਕ ਦਸ਼ਵੰਤ ਤੋਂ ਕੱਢਣ ਤੋਂ ਉਹ ਚੀਜ਼ ਕਿੱਥੇ ਤੱਕ ਜਾਏਗੀ ਅਸੀਂ ਸੋਚ ਨਹੀਂ ਸਕਦੇ। ਬੇਨਤੀ ਹੈ ਸਾਨੂੰ ਆਪਸ ਵਿੱਚ ਮਿਲ ਕੇ ਸੰਗਤ ਨੂੰ, ਇੱਕ ਦੂਜੇ ਦਾ ਸਹਾਰਾ ਬਣ ਕੇ, ਜਿਹੜਿਆਂ ਕੋਲ ਸਹਾਰਾ ਨਹੀਂ ਉਹਦਾ ਸਹਾਰਾ ਕਿਸ ਤਰ੍ਹਾਂ ਬਣਨਾ? ਬੇਨਤੀ ਕਿੰਨੀ ਹੈ? ਬੇਨਤੀ ਹੈ ਕਿ ਜੇ ਤੁਹਾਨੂੰ ਪਤਾ ਲੱਗਦਾ ਕਿ ਕੋਈ ਬੰਦਾ ਜਿਹਦੇ ਘਰ ਰਾਸ਼ਨ ਨਹੀਂ ਹੈ, ਲੋੜਵੰਦ ਹੈ, ਉਹਨੂੰ ਸਾਡਾ ਨੰਬਰ ਦਿਓ ਚਾਰ ਸੌ ਸੈਂਤੀ ਨੌ ਸੌ ਅਠਾਸੀ ਚੁਤਾਲੀ ਬਾਈ ਜਾਂ saidham food bank dot com ਤੇ ਜਾ ਕੇ ਵੀ ਉਹ ਦੱਸ ਸਕਦੇ ਨੇ, ਰਜਿਸਟਰ ਕਰ ਸਕਦੇ ਨੇ, ਈਮੇਲ ਕਰ ਸਕਦੇ ਨੇ। ਉਸ ਦੇ ਨਾਲ ਨਾਲ ਸਾਨੂੰ ਇੱਕ ਬੜੀ ਲੋੜ ਹੈ ਖਰਚਿਆਂ ਨੂੰ ਚੱਕਣ ਦੀ। ਕਦੀ ਟਰੱਕ ਸਾਡੇ ਖਰਾਬ ਹੈ, ਛੇ ਛੇ ਟਰੱਕ ਨੇ, ਗੱਡੀਆਂ ਨੇ। ਛੋਟੀ ਵਾਰੀ ਵਰਕਸ਼ਾਪ ਜਾਂਦੀ ਹੈ, ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਤੋਂ ਘੱਟ ਦਾ ਬਿੱਲ ਨਹੀਂ ਆਉਂਦਾ ਇੱਕ ਗੱਡੀ ਦਾ। ਜੇ ਤੁਸੀਂ ਸਾਰਿਆਂ ਨੂੰ ਇੱਕ ਸਿਰਫ ਇੰਨੀ ਬੇਨਤੀ, ਅਰਦਾਸ ਸਭ ਨੂੰ ਹੈ ਕਿ ਵੀਹ ਡਾਲਰ ਮਹੀਨਾ saidham food bank dot com ਤੇ ਜਾ ਕੇ ਇੱਕ ਮੰਥਲੀ ਰੈਕਰਿੰਗ ਸਾਨੂੰ ਮਦਦ ਕਰ ਸਕਦੇ ਹੋ, ਸਾਨੂੰ ਬਹੁਤ ਸਹਾਰਾ ਹੋ ਜਾਏਗਾ। ਅਸੀਂ ਦੋਨੋਂ ਪਾਸੇ ਤੁਹਾਡੇ ਰਾਹੀਂ ਲੋੜਵੰਦਾਂ ਨੂੰ ਔਰ ਆਪਣੀ ਐਗਜ਼ਿਸਟੈਂਸ ਨੂੰ ਰਨ ਕਰ ਪਾਵਾਂਗੇ। ਤੁਹਾਨੂੰ ਹੋਰ ਜਾਣਕਾਰੀ ਚਾਹੀਦੀ ਹੈ, ਤੁਹਾਨੂੰ ਕੁਝ ਹੋਰ ਇਨਫੋਰਮੇਸ਼ਨ ਚਾਹੀਦੀ ਹੈ, ਪਲੀਜ਼ ਸਾਨੂੰ ਫੋਨ ਕਰ ਦਿਓ, ਈਮੇਲ ਕਰੋ। ਆ ਕੇ ਮਿਲਣਾ ਚਾਹੁੰਦੇ ਹੋ, ਪਲੀਜ਼ ਆਓ। ਵੋਲੰਟੀਅਰ ਕਰਨਾ ਚਾਹੁੰਦੇ ਹੋ, ਪਲੀਜ਼ ਆਓ। ਅਸੀਂ ਇਹ ਕੰਮ ਦੋਨੋਂ ਮਿਲ ਕੇ ਹੀ ਕਰ ਸਕਦੇ ਹਾਂ। ਚਾਰ ਸੌ ਸੈਂਤੀ ਨੌ ਸੌ ਅਠਾਸੀ ਚੁਤਾਲੀ ਬਾਈ। ਤੁਸੀਂ ਮੈਨੂੰ ਆ ਕੇ ਮਿਲਣਾ, ਪਲੀਜ਼ ਜੀ ਆਇਆਂ ਨੂੰ। ਬਹੁਤ ਸ਼ੁਕਰਾਨਾ, ਬਹੁਤ ਸ਼ੁਕਰਾਨਾ।
ਸਾਈਂ ਧਾਮ ਫੂਡ ਬੈਂਕ ਵੱਡੇ ਲੀਡਰਾਂ ਲਈ ਵੀ ਹਮੇਸ਼ਾ ਖਿੱਚ ਦਾ ਕੇਂਦਰ ਰਿਹਾ ਹੈ। ਦਿੱਗਜ ਆਗੂ ਵੀ ਇੱਥੇ ਵਿਜ਼ਿਟ ਕਰ ਚੁੱਕੇ ਨੇ। ਵਿਸ਼ਾਲ ਖੰਨਾ ਦਾ ਮੰਨਣਾ ਹੈ ਕਿ ਕੋਈ ਵੀ ਇਨਸਾਨ ਭੁੱਖਾ ਨਹੀਂ ਰਹਿਣਾ ਚਾਹੀਦਾ। ਇਸੇ ਮਕਸਦ ਨੂੰ ਪੂਰਾ ਕਰਨ ਲਈ ਉਹ ਜੀ ਜਾਨ ਨਾਲ ਰੁੱਝੇ ਹੋਏ ਨੇ। ਜ਼ਰੂਰਤ ਹੈ ਅਜਿਹੇ ਸਮਾਜ ਸੇਵੀਆਂ ਦੇ ਨਕਸ਼ੇ ਕਦਮਾਂ ਤੇ ਚੱਲਦਿਆਂ ਸਮਾਜ ਭਲਾਈ 'ਚ ਯੋਗਦਾਨ ਪਾਉਣ ਦੀ।